ਇਹ ਵੀਰ ਸਾਨੂੰ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬਾਹਰ ਸੜਕਾਂ ਤੇ ਘੁੰਮਦਾ ਮਿਲਿਆ, ਪਰ waheguru ਦੀ ਕਿਰਪਾ ਨਾਲ ਅੱਜ ਇਹਦਾ ਪਰਿਵਾਰ ਲੱਭ ਗਿਆ। ਇਹਦਾ ਪਾਪਾ ਇਹਨੂੰ ਮਿਲਣ ਆਏ ਨੇ। ਮੱਥਾ ਟੇਕੋ ਪੈਰੋਂ, ਛੂਹੋ ਪੈਰੋਂ। ਗੰਦੇ ਕੱਪੜੇ, ਸਿਰ 'ਚ ਜਟਾਵਾਂ ਵੱਜੀਆਂ ਹੋਈਆਂ ਬਹੁਤ, ਕਿਉਂਕਿ ਸੜਕ ਤੇ ਰਹਿਣਾ, ਫੁੱਟਪਾਥ ਤੇ ਸੌਣਾ, ਗੰਦ ਮੰਦ ਚੱਕ ਕੇ ਖਾਣਾ, ਆਪਾਂ ਸਮਝ ਸਕਦੇ।
ਮੇਰੇ ਤਾਂ ਇਹਨੇ ਦੇਖੋ, ਇਹ ਉਂਗਲੀ ਤੋੜੀ ਹੈ।
ਜੀ, ਇਹਨੇ ਤੋੜਤੀ?
ਮੇਰੇ ਸਿਰ ਤੇ ਘਸੁੰਨ ਘਸਾਨ ਵੀ ਮਾਰੇ ਇਹਨੇ। ਆਪਣਾ ਕੰਮ ਕਰ ਜਾਂਦਾ ਸੀ। ਜਦ ਮੈਂ ਸ਼ੁਰੂ ਤੋਂ ਨਹੀਂ ਮਾਰਿਆ ਤਾਂ ਹੁਣ ਕੀ ਮਾਰਨਾ ਸੀ?
ਪ੍ਰਿੰਸ, ਤੂੰ ਪਾਪਾ ਦੇ ਹੱਥ ਚੱਕਦਾ ਸੀ ਯਾਰ। ਤੇਰੀ ਮੰਮੀ ਦੀ ਡੈਥ ਹੋ ਗਈ ਸੀ, ਦੋਨੇ ਹੀ ਜਾਣੇ ਆ ਵੀ ਇਹ ਘਰੇ ਫਿਰ ਕੁੱਟਮਾਰ ਕਰਦਾ ਜਾਂ ਫਿਰ ਇਹ ਪੁੱਠੇ ਸਿੱਧੇ ਕੰਮਾਂ 'ਚ ਪਿਆ ਹੋਇਆ ਵਾ, ਪੈਟਰੋਲ ਸੁੰਘਣ ਲੱਗ ਜਾਂਦਾ ਜਾਂ ਥਿਨਰ ਸੁੰਘਦਾ ਵਾ। 7 ਮਹੀਨਿਆਂ ਬਾਅਦ ਪੁੱਤ ਮਿਲਿਆ ਹੋਵੇ ਤੇ 7 ਮਿੰਟ ਹੋਇਆ ਤੁਹਾਨੂੰ ਹਜੇ ਖੜਿਆਂ ਨੂੰ ਕੋਲੇ, ਤੁਸੀਂ ਜਾਨ ਦੀ ਗੱਲ ਕਰੀ ਜਾਂਦੇ ਹੋ। ਇਹੀ ਮੰਗਦਾ ਸੀ ਨਾ ਮੇਰਾ ਪੁੱਤ ਲੱਭ ਜਾਵੇ, ਲੱਭ ਗਿਆ, ਖੜਾ ਮੂੰਹ ਤੇ। ਹਾਂਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬੱਚੇ ਦਾ ਨਾਮ ਪ੍ਰਿੰਸ ਆ ਜੀ, ਜੋ ਕਿ ਅੱਜ ਸਾਨੂੰ ਪਤਾ ਲੱਗਿਆ, ਪਹਿਲਾਂ ਸਾਡੇ ਲਈ ਇਹ ਅਨਨੋਨ ਹੀ ਸੀਗਾ। 16/10/5 ਨੂੰ ਇਹ ਬੱਚਾ ਸਾਨੂੰ ਮਿਲਿਆ ਤੇ ਇਹ ਅਨੰਦਪੁਰ ਸਾਹਿਬ ਤੋਂ ਲੈ ਕੇ ਆਏ ਸਾਡੇ ਕੋਲੇ। ਕੋਈ ਨਾ, ਕੋਈ ਨਾ, ਕੋਈ ਨਾ। ਅਨੰਦਪੁਰ ਸਾਹਿਬ ਤੋਂ। ਕੌਣ ਹੈ?
ਪਾਪਾ ਹੈ।
ਮੱਥਾ ਟੇਕੋ ਪੈਰੋਂ, ਛੂਹੋ ਪੈਰੋਂ। ਅਨੰਦਪੁਰ ਸਾਹਿਬ ਤੋਂ ਇਹ ਵੀਰ ਨੂੰ ਸਾਡੇ ਕੋਲੇ ਬਲ ਸਾਊਪੁਰੀਆ, ਸਾਡੀ ਟੀਮ ਦਾ ਮੈਂਬਰ, ਛੱਡ ਕੇ ਗਿਆ ਸੀ। LIC agent ਸੀ ਸ਼ੇਰ ਸਿੰਘ ਐਡਵੋਕੇਟ, ਉਹਨੇ ਸਾਨੂੰ ਦੱਸਿਆ ਸੀ। ਇਹਦੀ ਹਾਲਤ ਬਹੁਤ ਬੁਰੀ ਸੀ। ਤੁਸੀਂ ਵੀਡੀਓ ਦੇਖ ਰਹੇ ਹੋ, ਗੰਦੇ ਕੱਪੜੇ, ਸਿਰ 'ਚ ਜਟਾਵਾਂ ਵੱਜੀਆਂ ਹੋਈਆਂ ਬਹੁਤ, ਕਿਉਂਕਿ ਸੜਕ ਤੇ ਰਹਿਣਾ, ਫੁੱਟਪਾਥ ਤੇ ਸੌਣਾ, ਗੰਦ ਮੰਦ ਚੱਕ ਕੇ ਖਾਣਾ, ਆਪਾਂ ਸਮਝ ਸਕਦੇ। ਪਰ waheguru ਦੀ ਕਿਰਪਾ ਨਾਲ ਅੱਜ ਇਹਦਾ ਪਰਿਵਾਰ ਲੱਭ ਗਿਆ। ਇਹਦਾ ਪਾਪਾ ਇਹਨੂੰ ਮਿਲਣ ਆਏ ਨੇ, ਇਹਦੇ ਰਾਜਕੁਮਾਰ ਜੀ। ਤੇ ਰਾਜਕੁਮਾਰ ਜੀ ਦੱਸਦੇ ਨੇ ਵੀ ਇਹਦੇ ਮੰਮੀ ਵੀ ਹੈ ਨਹੀਂ ਘਰ 'ਚ, ਇਕੱਲੇ ਹੀ ਆ ਦੋਨੋਂ। ਇਹ ਪਿੱਛੇ ਜਿਹੇ ਜਦੋਂ ਪੜ੍ਹਦਾ ਸੀ ਸਕੂਲੇ, ਭੰਗ ਭੁੰਗ ਪੀਣ ਲੱਗ ਗਿਆ, ਉਹਦੇ ਨਾਲ ਦਿਮਾਗੀ ਅਪਸੈਟ ਹੋ ਗਿਆ। ਹੁਣ ਇਹ ਪੇਂਟਰ ਦਾ ਕੰਮ ਕਰਦੇ ਆ, ਜਿਵੇਂ ਬੋਰਡ ਬਾਰਡ ਲਿਖਦੇ ਹੁੰਦੇ ਆ ਰੰਗ ਨਾਲ, ਤੇ ਉੱਥੇ ਉਹਨਾਂ ਕੋਲ ਥਿਨਰ ਹੁੰਦੀ ਹੈ ਜਾਂ ਤਾਰਪੀਨ ਹੁੰਦਾ, ਉਹ ਤੇਲ ਸੁੰਘਣ ਲੱਗ ਜਾਂਦਾ, ਉਹਦੇ ਨਾਲ ਵੀ ਦਿਮਾਗੀ ਜ਼ਿਆਦਾ ਪ੍ਰਭਾਵ ਪੈਂਦਾ। ਤੇ ਹੁਣ ਅਪ੍ਰੈਲ ਦੇ ਮਹੀਨੇ ਦੇ ਇਹ ਘਰੋਂ ਗੁੰਮਿਆ ਹੋਇਆ ਪ੍ਰਿੰਸ। ਤੁਸੀਂ ਥਾਣੇ ਰਿਪੋਰਟ ਕਰਾਈ ਸੀ ਜੀ? ਥਾਣਾ ਵਿੱਚ ਕਿਉਂ?
ਨਹੀਂ, ਉੱਥੇ ਤਾਂ ਮੈਂ ਲਿਖਣ ਲੁਖਣ ਜਾਂਦਾ ਨਾ ਜੀ, ਉਹਨਾਂ ਨੂੰ ਪਤਾ ਹੈ ਇਸ ਕੇ ਆਣਾ।
ਨਹੀਂ, ਅੱਗੇ ਵੀ ਗੁੰਮਿਆ ਕਈ ਵਾਰ?
ਹਾਂਜੀ।
ਫਿਰ ਉਹੀ ਕਹਿੰਦਾ ਵੀ ਪਹਿਲਾਂ ਲਿਖਾਈ ਸੀ ਪਹਿਲੀ ਵਾਰ?
ਉਹਨੇ ਜੀ ਨਹੀਂ, ਉਹ ਕਹਿੰਦੇ ਕਿ ਲੋੜ ਹੀ ਕੀ ਹੈ ਵੀ ਤੁਸੀਂ ਆਉਂਦੇ ਤਾਂ ਇਹੀ ਹੈ ਸਾਡੇ ਕੋਲ, ਪਤਾ ਹੀ ਹੈ ਸਾਨੂੰ ਇਹਦਾ।
ਨਹੀਂ ਬਾਈ ਦੀ ਵੀ ਚਲੋ ਕੋਈ ਇਹਦੇ ਸੱਟ ਫੇਟ ਮਾਰ ਦਿੰਦਾ ਜਾਂ ਕੋਈ ਹੋਰ, ਜਦੋਂ FIR ਹੁੰਦੀ ਹੈ ਨਾ ਕੋਲੇ, ਫਿਰ ਘੱਟੋ ਘੱਟ ਉਸ ਟਾਈਮ ਦੀ ਆਪਣੇ ਕੋਲ ਇਹ ਤਾਂ ਹੁੰਦੀ ਹੈ ਨਾ ਵੀ ਇੰਨੀ ਤਰੀਕ ਨੂੰ ਘਰੋਂ ਗਿਆ ਸੀ।
ਇੱਕ ਮੂੰਹ ਜ਼ਬਾਨੀ ਕਹਿ ਦੇਣਾ ਤਾਂ ਗੱਲ ਹੋਰ ਆ। ਚਲੋ ਮੈਂ ਤੁਹਾਨੂੰ ਬੇਨਤੀ ਕਰਦਾ, ਤੁਹਾਡਾ ਬੇਟਾ,
ਨਹੀਂ ਹੁਣ ਨਹੀਂ, ਗੱਲ ਇਹ ਹੈ ਜੀ, ਸਾਰੇ ਅਫਸਰ ਆਉਂਦੇ ਨੇ ਜੀ ਕਿਤੇ ਵੀ, ਉਹ ਕਹਿੰਦੇ ਕੋਈ ਗੱਲ ਨਹੀਂ।
ਮੇਰੀ ਗੱਲ ਨੂੰ ਸਮਝੇ ਨਹੀਂ। ਇੱਕ ਬੱਚਾ ਘਰੋਂ ਗੁੰਮ ਗਿਆ, ਉਹ ਇੱਥੋਂ ਅੰਮ੍ਰਿਤਸਰ ਚੱਲ ਗਿਆ, ਟ੍ਰੇਨ ਉਹਦੀਆਂ ਦੋਨੇ ਬਾਹਾਂ ਵੱਢੀ ਗਈਆਂ ਟ੍ਰੇਨ 'ਚ। ਹੁਣ ਉਹਦਾ ਮੁਆਵਜ਼ਾ ਲੈਣਾ ਜਾਂ ਉਹ 'ਤੇ ਪੁਲਿਸ ਕੇਸ ਕਰਨਾ, ਪਰਚਾ ਕਰਨਾ, ਤਾਂ ਫਿਰ ਘਰ ਦੇ ਨੂੰ ਪੁੱਛਿਆ ਵੀ ਤੁਸੀਂ ਇਹਦੀ ਥਾਣੇ ਰਿਪੋਰਟ ਕਰਾਈ? ਉਹ ਕਹਿੰਦੇ ਨਹੀਂ। ਉਹ ਕਹਿੰਦੇ ਵੀ ਤੁਸੀਂ ਕਿਉਂ ਨਹੀਂ ਕਰਾਈ ਜਦੋਂ ਸਾਲ ਹੋ ਗਏ ਗੁੰਮੇ ਨੂੰ? ਉਹ ਤੁਹਾਡੇ ਲਈ ਗੱਲ, ਉਹ ਕਹਿੰਦੇ ਪੁਲਿਸ ਵਾਲੇ ਕਹਿੰਦੇ ਜੀ ਕੋਈ ਗੱਲ ਨਹੀਂ, ਆ ਜਾਊਗਾ। ਗੱਲ ਇਹ ਆ ਵੀ ਆਪਣੇ ਕੋਲੇ ਵੀ ਤਾਂ ਕੋਈ ਸਬੂਤ ਹੋਣਾ ਚਾਹੀਦਾ ਵੀ ਸਾਡਾ ਬੱਚਾ ਗੁੰਮ ਗਿਆ। ਚਲੋ ਹੁਣ ਤਾਂ ਸਮਾਂ ਲੰਘ ਗਿਆ। ਇੱਕ ਮੇਰੀ ਬੇਨਤੀ ਆ, ਜਿਵੇਂ ਪਹਿਲਾਂ ਗੱਲ ਕਰਦੇ ਸੀਗੇ ਵੀ ਇਹਨੂੰ ਜ਼ਰੂਰਤ ਆ ਸਪੋਰਟ ਦੀ ਤੁਹਾਡੀ ਦੀ। ਠੀਕ ਹੋ ਜਾਣਾ ਇਹਨੇ, ਪਰ ਉਸ ਤੋਂ ਬਾਅਦ ਘੱਟੋ ਘੱਟ 1 ਸਾਲ ਇਹ ਉਸ ਮਾਹੌਲ ਤੋਂ ਬਾਹਰ ਰਵੇ, ਨਹੀਂ ਤਾਂ ਇਹਨੇ ਫਿਰ ਜਾ ਕੇ ਉੱਥੇ ਉਹੀ ਦੁਨੀਆ ਚਲੇ ਜਾਣਾ ਦੁਬਾਰਾ। ਉਹ ਅਸੀਂ ਇੱਥੇ ਰੱਖ ਲਾਂਗੇ, ਕੋਈ ਪ੍ਰੋਬਲਮ ਨਹੀਂ, ਸਾਡੇ ਕੋਲ ਰਹੀ ਜਾਊਗਾ। ਪਰ ਗੱਲ ਇਹ ਜਿਹੜਾ ਹੁਣ 2 ਕੁ ਮਹੀਨੇ ਇਹਨੂੰ ਇਹਦੇ ਚੋਂ ਬਾਹਰ ਕੱਢਣ ਲਈ ਤੁਹਾਡਾ ਸਾਥ ਚਾਹੀਦਾ। ਹੁਣ ਤੁਸੀਂ ਦੇਖਿਓ ਇਹ ਵੀਡੀਓ ਕੀ ਹਾਲ ਸੀ ਜਿੱਦਣ ਇਹ ਆਇਆ ਸਾਡੇ ਕੋਲ, ਤੇ ਤੁਹਾਡਾ ਹੀ ਬੇਟਾ, ਤੁਹਾਨੂੰ ਪਤਾ ਹੀ ਆ ਵੀ ਇਹਨੇ ਕਿੱਦਾਂ ਦੇ ਦਿਨ ਕੱਟੇ, ਸੜਕ ਤੇ ਰਹਿਣਾ ਬਾਈ, ਗੰਦ ਮੰਦ ਖਾਈ ਜਾਣਾ, ਐਡੇ ਐਡੇ ਲੰਬੇ ਨਹੁੰ ਹੋਏ ਸੀ। ਧੰਨਵਾਦ ਡਾਕਟਰ ਸਾਹਿਬ, ਕਿਵੇਂ ਘਰ ਲੱਭਿਆ ਇਹਨਾਂ ਦਾ ਆਪਾਂ ਨੂੰ?
ਹਾਂਜੀ, ਇਹਨਾਂ ਦੀ ਗੱਲ ਕਰਦੇ ਸੀ, ਇਹਨੇ ਥੋੜ੍ਹਾ ਟ੍ਰੀਟਮੈਂਟ ਸ਼ੁਰੂ ਹੋਇਆ, ਫਿਰ ਇਹਨਾਂ ਨੇ ਆਪਣਾ ਦੱਸਣਾ ਸ਼ੁਰੂ ਕੀਤਾ ਕਿ ਮੈਂ ਕਾਲਕਾ ਤੋਂ। ਅਸੀਂ ਉੱਥੇ ਸਰਚ ਕੀਤਾ, ਫਿਰ ਇਹਨੇ ਆਪਣਾ ਨੰਬਰ ਕੋਈ ਲਿਖ ਕੇ ਦਿੱਤਾ, ਉਹ ਨੰਬਰ ਸੁਇਚ ਆਫ ਆਉਂਦੇ ਪਏ ਸੀ। ਫਿਰ ਇਹਨੇ ਇੱਕ ਹੋਰ ਨੰਬਰ ਲਿਖ ਕੇ ਦਿੱਤਾ ਜੋ ਇਹਨਾਂ ਦੇ ਡੈਡੀ ਦਾ ਸੀ। ਅਤੇ ਫਿਰ ਅਸੀਂ ਇਹਨਾਂ ਨਾਲ ਕੰਟੈਕਟ ਕੀਤਾ।
ਜਾਣੀ ਕਿ ਜਦੋਂ ਪ੍ਰਿੰਸ ਠੀਕ ਹੋਇਆ ਥੋੜ੍ਹਾ, ਇਹਨੇ ਫਿਰ ਆਪਣਾ ਪੂਰਾ ਐਡਰੈਸ ਪਤਾ ਦਿੱਤਾ, ਆਪਣੇ ਪਿਤਾ ਜੀ ਦਾ ਫੋਨ ਨੰਬਰ ਦਿੱਤਾ, ਤੇ ਫਿਰ ਸਾਡੇ ਟੀਮ ਮੈਂਬਰ ਨੇ ਡਾਕਟਰ ਸਾਹਿਬ ਇਹਨਾਂ ਨੇ ਸੰਪਰਕ ਕੀਤਾ।
ਨਹੀਂ ਫਿਰ ਤਾਂ ਸਾਰੀ ਗੱਲਾਂ ਪੂਰੀਆਂ ਦੱਸੀਆਂ ਫਿਰ ਤਾਂ।
ਹਾਂ, ਫਿਰ ਤਾਂ ਇਹਨੇ ਸਾਰੀ ਜਾਣਕਾਰੀ ਦਿੱਤੀ। ਇਹ ਅਨੰਦਪੁਰ ਸਾਹਿਬ ਤੋਂ ਸਾਨੂੰ ਮਿਲਿਆ। ਤੁਸੀਂ ਕਾਲਕਾ ਰਹਿੰਦੇ ਹੋ, ਹੈਂ?
ਹਾਂਜੀ।
ਇਹ ਕਾਲਕਾ ਹਰਿਆਣੇ ਦੇ ਵਿੱਚ ਰਹਿੰਦੇ ਆ, ਪੰਚਕੂਲੇ ਦੇ ਨੇੜੇ। ਤੇ ਪਰ ਇਹ ਵੀਰ ਸਾਨੂੰ ਅਨੰਦਪੁਰ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬਾਹਰ ਸੜਕਾਂ ਤੇ ਘੁੰਮਦਾ ਮਿਲਿਆ ਸਾਨੂੰ। ਉੱਥੋਂ ਵੀਰ ਨੇ ਸ਼ੇਰ ਸਿੰਘ ਐਡਵੋਕੇਟ, ਉਹਨਾਂ ਨੇ ਵੀਡੀਓ ਭੇਜੀ। ਉਹਨਾਂ ਨੇ ਦੱਸਿਆ ਵੀ ਇਹ ਨੌਜਵਾਨ ਯੰਗ ਬੱਚਾ ਵਾ, ਵੀ ਵਧੀਆ ਪਰਿਵਾਰ ਤੋਂ ਲੱਗਦਾ ਵਾ, ਵੀ ਇਹਦੀ ਤੁਸੀਂ ਮਦਦ ਕਰੋ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਤੱਕ ਪਹੁੰਚਦਾ ਕਰ ਦਿਓ, ਉਹਨਾਂ ਕੋਲ ਸਮਾਂ ਹੈ ਨਹੀਂ ਸੀ। ਫਿਰ ਇਹ ਸਾਡੇ ਟੀਮ ਦੇ ਮੈਂਬਰ ਆ ਬਲ ਸਾਊਪੁਰੀਆ, ਉਹਦੀ ਡਿਊਟੀ ਲਾਈ। ਫਿਰ ਉਹ ਵੀਰ ਹੁਣੀ ਸਾਡੇ ਕੋਲੇ ਪ੍ਰਿੰਸ ਨੂੰ 16/10 ਨੂੰ ਸਾਡੇ ਕੋਲ ਛੱਡ ਕੇ ਗਿਆ, ਅੱਜ ਤੋਂ 25 ਦਿਨ ਪਹਿਲਾਂ। ਤੇ 25 ਦਿਨਾਂ ਬਾਅਦ ਅੱਜ ਪ੍ਰਿੰਸ ਦਾ ਪਰਿਵਾਰ, ਉਹਦੇ ਪਾਪਾ ਉਹਨੂੰ ਮਿਲਣ ਆਏ ਨੇ। ਇਹ ਕਿੰਨੇ ਭੈਣ ਭਰਾ ਨੇ ਜੀ?
ਕਹਿੰਦੇ
ਇਕੱਲਾ ਹੀ ਆ। ਉਹ ਇਹਦੀ ਮੰਮੀ ਦੀ ਡੈਥ ਕਦੋਂ ਹੋ ਗਈ?
ਕੈਂਸਰ ਨਾਲ ਹੋ ਗਈ।
ਕਦੋਂ, ਕਿੰਨਾ ਟਾਈਮ?
2017, 8 ਸਾਲ ਹੋ ਗਏ।
ਉਸ ਤੋਂ ਬਾਅਦ ਫਿਰ ਇਹਦੀ ਜ਼ਿਆਦਾ ਕਹਿ ਸਕਦੇ ਹਾਂ ਵਿਗੜ ਗਿਆ।
ਬਸ ਉਹ ਗੱਲ ਇਹ ਹੈ ਜੀ, ਉਹ ਟ੍ਰੀਟਮੈਂਟ ਦੇ ਦਿੰਦੀ ਸੀ ਇਹਨੂੰ, ਮੈਂ ਤਾਂ ਇਹਨੂੰ ਕਦੇ ਹੱਥ ਵੀ ਨਹੀਂ ਲਾਇਆ।
ਮਾਂ ਤੋਂ ਡਰਦਾ ਵੀ ਸੀ ਫਿਰ।
ਮੇਰੇ ਤਾਂ ਇਹਨੇ ਦੇਖੋ, ਇਹ ਉਂਗਲੀ ਤੋੜੀ ਹੈ।
ਇਹਨੇ ਤੋੜਤੀ?
ਮੇਰੇ ਸਿਰ ਤੇ ਘਸੁੰਨ ਘਸਾਨ ਵੀ ਮਾਰੇ ਇਹਨੇ। ਆਪਣਾ ਕੰਮ ਕਰ ਜਾਂਦਾ ਸੀ। ਜਦ ਮੈਂ ਸ਼ੁਰੂ ਤੋਂ ਨਹੀਂ ਮਾਰਿਆ ਤਾਂ ਹੁਣ ਕੀ ਮਾਰਨਾ ਸੀ?
ਪ੍ਰਿੰਸ, ਤੂੰ ਪਾਪਾ ਦੇ ਹੱਥ ਚੱਕਦਾ ਸੀ ਯਾਰ। ਸੌਰੀ ਕਰ ਕੰਨ ਫੜ ਕੇ ਦੋਨੇ।
ਸੌਰੀ ਪਾਪਾ।
ਕਿ ਗਾਂਹ ਤੋਂ ਨਹੀਂ ਕਰਦਾ ਮੈਂ। ਕਿ ਪਾਪਾ ਤੁਸੀਂ ਮੇਰੇ ਕੋਲ ਰੁਕ ਜਾਓ ਥੋੜੇ ਕੁ ਦਿਨ। ਚੱਲ ਬਸ ਕੋਈ ਨਾ। ਕਿੰਨਾ ਪੜ੍ਹਿਆ ਜੀ ਇਹ?
ਨੌਵੀਂ ਚ ਉਹ ਇਹ ਬੈਗ ਸਿੱਟ ਕੇ ਦੌੜ ਜਾਂਦਾ ਸੀ ਜੀ। ਮੈਡਮ ਨੇ ਕਿਹਾ ਤੁਸੀਂ ਤਾਂ ਸਾਡੇ ਸਿਰ ਹੋ ਜਾਣਾ, ਜੇ ਕਹਿੰਦਾ ਬੱਚਾ ਠੀਕ ਤਰ੍ਹਾਂ ਤੇ ਆਉਣਾ ਚਾਹੇ ਸਕੂਲ ਆਵੇ, ਨਹੀਂ ਤਾਂ ਇਹਨੂੰ ਨਾ ਭੇਜਣਾ ਸਕੂਲ। ਕਹਿੰਦਾ ਤੁਸੀਂ ਤਾਂ ਸਾਡੇ ਤੇ ਕਲੇਮ ਕਰ ਦੇਣਾ ਵੀ ਬੱਚਾ ਤਾਂ ਮੈਂ ਸਕੂਲ ਭੇਜਿਆ।
ਚਲੋ, ਤੁਹਾਡਾ ਵੀ ਧੰਨਵਾਦ ਹੈ ਜੀ ਸਾਰਿਆਂ ਦਾ, ਜਿਹੜਾ ਤੁਸੀਂ ਦੁਆਵਾਂ ਦਿੰਦੇ ਹੋ, ਅਰਦਾਸਾਂ ਕਰਦੇ ਹੋ, ਅਸੀਸਾਂ ਦਿੰਦੇ ਹੋ, ਤੇ ਜਿਹਦੇ ਸਦਕਾ ਹੁਣ ਤੱਕ 6000 ਤੋਂ ਪਲੱਸ ਮੈਂਬਰ ਆਪੋ ਆਪਣੇ ਘਰਾਂ ਚਲੇ ਗਏ, ਜਿਨ੍ਹਾਂ ਦੇ ਪਰਿਵਾਰ ਲੱਭ ਲਏ ਗਏ ਨੇ। ਤੇ ਅੱਜ ਪ੍ਰਿੰਸ ਦਾ ਵੀ ਪਾਪਾ ਉਹਨੂੰ ਮਿਲਣ ਆਏ ਨੇ। ਉਹ ਅਲੱਗ ਚੀਜ਼ ਆ ਵੀ ਉਹ ਕਹਿੰਦੇ ਵੀ ਅਸੀਂ ਹਜੇ ਕੁਝ ਕਰ ਨਹੀਂ ਸਕਦੇ, ਮੈਂ ਵੀ ਇਕੱਲਾ ਹੀ ਰਹਿਣਾ। ਕਹਿੰਦੇ ਇਹਦੀ ਮੰਮੀ ਦੀ ਡੈਥ ਹੋ ਗਈ, ਅਸੀਂ ਦੋਨੇ ਹੀ ਜਾਣੇ ਆ, ਵੀ ਇਹ ਘਰੇ ਫਿਰ ਕੁੱਟਮਾਰ ਕਰਦਾ ਜਾਂ ਫਿਰ ਇਹ ਪੁੱਠੇ ਸਿੱਧੇ ਕੰਮਾਂ 'ਚ ਪਿਆ ਹੋਇਆ ਵਾ, ਪੈਟਰੋਲ ਸੁੰਘਣ ਲੱਗ ਜਾਂਦਾ ਜਾਂ ਥਿਨਰ ਸੁੰਘਦਾ ਵਾ, ਜਿਹਦੇ ਨਾਲ ਇੰਸਟੈਂਟ ਨਸ਼ਾ ਹੁੰਦਾ ਦਿਮਾਗ ਨੂੰ, ਜਿਹਦੇ ਕਰਕੇ ਹੋਰ ਅਪਸੈਟ ਹੋ ਜਾਂਦਾ। ਹਾਂਜੀ ਰਾਜਕੁਮਾਰ ਜੀ।
ਹਾਂਜੀ।
ਰੁਕੋਗੇ ਥੋੜੇ ਦਿਨ? ਦੇਖੋ, ਤੁਹਾਡਾ ਪੁੱਤ ਇੱਕੋ ਹੀ ਇੱਕ ਬੁਢਾਪੇ ਦਾ ਸਹਾਰਾ ਤੁਹਾਡੇ ਦਾ। ਤੁਹਾਨੂੰ ਇੰਨਾ ਸੋਚਣਾ ਨਹੀਂ ਸੀ ਪੈਣਾ ਚਾਹੀਦਾ ਵੀ ਤੁਹਾਡਾ ਪੁੱਤ ਆ ਜੇ ਠੀਕ। ਸਾਨੂੰ ਕੋਈ ਇਹਦੇ ਵਿੱਚ ਲਾਲਚ ਨਹੀਂ ਸੀ, ਅਸੀਂ ਕੋਈ ਤੁਹਾਡੇ ਤੋਂ ਪੈਸੇ ਨਹੀਂ ਲੈਣੇ, ਕੋਈ ਖਰਚਾ ਨਹੀਂ ਹੋਣਾ ਤੁਹਾਡਾ।
ਨਹੀਂ ਨਹੀਂ, ਉਹ ਤਾਂ ਖੈਰ।
ਪ੍ਰਸ਼ਾਦਾ ਪਾਣੀ, ਤੁਹਾਨੂੰ ਬਿਸਤਰਾ, ਮੰਜਾ ਸਭ ਕੁਝ ਤੇ ਮਿਲੂ, ਪਰ ਇਹਦੇ ਕੋਲੇ ਤੁਸੀਂ ਰਹੋਗੇ ਨਾ ਥੋੜਾ, ਛੇਤੀ ਠੀਕ ਹੋ ਜਾਊ। ਦੁਬਾਰਾ ਨਹੀਂ ਤਾਂ ਅਸੀਂ ਤਾਂ ਦੇਖੋ ਹੁਣ ਤੁਸੀਂ ਆਏ ਹੋ, ਅਸੀਂ ਤਾਂ ਚਿੱਠੀ ਬਣਾ ਕੇ ਐਂਟਰੀ ਪਾ ਕੇ ਭੇਜ ਦਈਏ ਵੀ ਬਾਪੂ ਆ ਗਿਆ, ਤੁਸੀਂ ਲੈ ਜਾਓ। ਤੁਸੀਂ ਇਹਨੂੰ ਲੈ ਜਾਓਗੇ, ਦੁਬਾਰਾ ਫੇਰ ਰੁਲੀ ਜਾਊਗਾ, ਸਾਨੂੰ ਪਤਾ ਇਹ। ਅਸੀਂ ਉਹ ਨਹੀਂ ਚਾਹੁੰਦੇ ਵੀ ਦੁਬਾਰਾ ਅਸੀਂ ਅੱਖਾਂ ਮੀਚਣ ਕੇ ਬਿੱਲੀ ਨਹੀਂ ਲੰਘਣੀ। ਅਸੀਂ ਕਬੂਤਰ ਉਹ ਨਹੀਂ ਹੈਗੇ ਵੀ ਅੱਖਾਂ ਮੀਚ ਲਈਏ ਬਿੱਲੀ ਨੂੰ ਦੇਖ ਕੇ। ਸਾਨੂੰ ਪਤਾ ਵੀ ਜੇ ਭੇਜਤਾ ਇਹਦੀ ਹਾਲਤ ਖਰਾਬ ਹੋ ਜਾਣੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹਨੂੰ ਪ੍ਰੋਪਰ ਠੀਕ ਕਰਕੇ ਭੇਜੀਏ। ਸੋਚ ਲਓ, ਕੋਈ ਨਾ ਵਿਚਾਰ ਲਓ। ਅੱਜ ਤਾਂ ਰੁਕੋਗੇ?
ਨਹੀਂ, ਮੈਂ ਤਾਂ ਨਹੀਂ ਰੁਕ ਸਕਦਾ ਜੀ। ਮੈਂ
ਅੱਜ ਤਾਂ ਰੁਕ ਜਾਓ, ਐਡੀ ਕਾਹਲੀ ਕੀ ਬਾਪੂ?
ਨਹੀਂ, ਗੱਲ ਪਤਾ ਕੀ ਹੈ ਜੀ, ਬਹੁਤ ਚਿਰਾਂ ਮਗਰੋਂ ਮੈਂ ਮਾਤਾ ਦੇ ਮੰਦਿਰ ਜਾਣ ਲੱਗਿਆ ਜੀ।
ਇਹਦੇ ਲਈ? ਇਹਦੇ ਲਈ? ਤੇ ਫਿਰ ਹੁਣ ਇਹਦੇ ਕੋਲੇ ਤਾਂ ਰੁਕਦੇ ਨਹੀਂ।
ਨਹੀਂ।
ਮਾਤਾ ਵੀ ਤੈਨੂੰ ਕਹੂਗੀ ਵੀ ਤੂੰ ਤਾਂ ਪੁੱਤ ਕੋਲ ਤਾਂ ਘੰਟਾ ਨਹੀਂ ਰੁਕਿਆ।
नहीं, ऐसा है ना जी, ऐसा है, अभी शुरू किया है ये नवरात्रों से।
ਸ਼ਾਇਦ ਮਾਤਾ ਹੀ ਚੈੱਕ ਹੀ ਕਰਦੀ ਹੋਵੇ ਤੈਨੂੰ।
ਵੀ ਹੁਣ ਅਗਰ ਮੈਂ ਉਹਦੀ ਹਾਜ਼ਰੀ ਲਾਣੀ ਬੰਦ ਕਰ ਦਵਾਂ?
ਜੇ ਉਹ ਕਹੇ ਵੀ ਤੂੰ ਆਪਦੇ ਪੁੱਤ ਨੂੰ ਛੱਡ ਕੇ ਆ ਗਿਆ।
ਉਹਨਾਂ ਨੇ ਤਾਂ ਮਿਲਵਾਇਆ।
ਵੀ ਜਿਹਦੇ ਕਰਕੇ ਤੂੰ ਅਰਦਾਸਾਂ ਕਰਦਾ ਸੀ, ਜਿਹਦੇ ਕਰਕੇ ਤੂੰ ਅਰਦਾਸਾਂ ਕਰਦਾ ਸੀ, ਉਹ ਮੈਂ ਤੈਨੂੰ ਮਿਲਾਤਾ, ਵੀ ਤੂੰ ਉਹਨੂੰ ਮਿਲਣ ਦੀ ਬਜਾਏ ਭੱਜਿਆ ਆ।
ਹੈ।
ਇਹੀ ਮੰਗਦਾ ਸੀ ਨਾ ਮੇਰਾ ਪੁੱਤ ਲੱਭ ਜਾਵੇ, ਲੱਭ ਗਿਆ, ਖੜਾ ਮੂਹਰੇ ਹੁਣ।
ये असल में जी मेरे साथ नहीं होगा ठीक।
ਮੈਂ ਚਾਹੁੰਦਾ ਹੀ ਨਹੀਂ ਵੀ ਤੁਸੀਂ ਕਹੋ ਕਰੋ ਕੁਛ, ਤੁਸੀਂ ਸਿਰਫ ਕੋਲੇ ਰਹਿਣਾ ਬਸ, ਅਸੀਂ ਕਰਨਾ ਠੀਕ ਤਾਂ ਨਾ।
ਅਸੀਂ ਕਾਉਂਸਲਿੰਗ ਵੀ ਦੇਵਾਂਗੇ ਇਹਨੂੰ, ਤੁਹਾਡੀ ਸਪੋਰਟ ਹੋਏਗੀ, ਕਾਉਂਸਲਿੰਗ ਸਾਡੀ ਹੋਏਗੀ ਤੇ ਇਹਨੂੰ ਬਹੁਤ ਜਲਦੀ ਫਰਕ ਪੈ ਜਾਏਗਾ।
ਰਹਿਣਾ ਤਾਂ ਇਹਨੇ ਅਖੀਰ ਤੁਹਾਡੇ ਨਾਲ ਹੀ ਹੈ ਨਾ ਜਾ ਕੇ। ਜੇ ਅਸੀਂ ਇਹਨੂੰ ਇਕੱਲੇ ਨੂੰ ਠੀਕ ਕਰ ਵੀ ਲੈਂਦੇ ਆ, ਕੱਲ੍ਹ ਨੂੰ ਜਾਊ ਤੁਹਾਡੇ ਕੋਲ ਰਹੂ, ਫਿਰ ਤੁਹਾਡੇ ਨਾਲ ਬਣਨੀ ਨਹੀਂ ਇਹਦੀ।
नहीं, ऐसा है ना जी, अगर ये आपको लगे भी ये ठीक लाइन पर आ गया है।
ਨਹੀਂ, ਹੁਣ ਲਾਈਨ ਤੇ ਤਾਂ ਆਏ ਖੜਾ।
नहीं, फिर तो मैं 15 दिन नहीं, 15 दिन कंटिन्यू रहूँगा।
ਇਹਦੇ ਵਿੱਚੋਂ ਕੱਢਣ ਲਈ ਵੀ ਸਾਨੂੰ ਲੋੜ ਆ ਤੁਹਾਡੀ। ਹੁਣ ਜਿਵੇਂ ਚੁੱਪਚਾਪ ਆ, ਕਿਉਂਕਿ ਸਾਡੇ ਨਾਲ ਇਹਦੀ ਕੋਈ ਗੱਲ ਸਾਂਝੀ ਨਹੀਂ, ਨਾ ਇਹ ਸਾਨੂੰ ਜਾਣਦਾ। ਹੁਣ ਇਹਨੂੰ ਜੇ ਗੱਲਾਂ ਕਰਨ ਲਾਓਗੇ ਤਾਂ ਤੁਸੀਂ ਲਾਓਗੇ, ਤੁਸੀਂ ਪੁੱਛੋਗੇ ਬੇਟਾ ਤੇਰੀ ਮੰਮੀ ਜਦੋਂ ਐਂ ਕਹਿੰਦੀ ਸੀ, ਬੇਟਾ ਜਦੋਂ ਤੂੰ ਸਕੂਲੇ ਪੜ੍ਹਦਾ ਸੀ, ਜਦੋਂ ਬੇਟਾ ਤੇਰਾ ਜਨਮ ਦਿਨ ਮਨਾਇਆ, ਜਦੋਂ ਆਪਾਂ ਉਹ ਸ਼ਾਦੀ ਤੇ ਗਏ ਸੀ, ਉਹ ਗੱਲਾਂ ਇਹਦੇ ਨਾਲ ਕਰਨੀਆਂ ਆਪਾਂ, ਤਾਂ ਜੋ ਇਹਦੇ ਦਿਮਾਗ ਨੂੰ ਜਿਹੜਾ ਜੰਗ ਲੱਗ ਗਿਆ ਉਹ ਖੁੱਲ੍ਹ ਜਾਵੇ ਬਸ।
ਸਾਈਕੋਲੋਜੀਕਲੀ ਇਹਨੂੰ।
ਤੁਸੀਂ ਸਮਝੋ ਇਸ ਗੱਲ ਨੂੰ ਸਾਡੀ। ਇਹਨੂੰ ਹੀਲ ਤਾਂ ਹੀ ਹੋਣਾ ਹੈ, ਜ਼ਖਮ ਇਹਦੇ ਜਿਹੜੇ ਦਿਮਾਗ ਦੇ ਵਿੱਚ ਪਏ ਆ ਨਾ ਤਾਂ ਹੀ ਠੀਕ ਹੋਣੇ ਆ। ਤੇ ਉਹਦੇ ਤੇ ਮੱਲਮ ਲੱਗੂਗੀ ਪੁਰਾਣੀ ਖੁਸ਼ੀਆਂ ਦੇ ਪਲਾਂ ਦੀ। ਪੁਰਾਣੇ ਖੁਸ਼ੀਆਂ ਦੇ ਪਲ ਕਿਹਦੇ ਕੋਲੇ ਆ? ਉਹ ਤੁਹਾਡੇ ਕੋਲੇ ਆ। ਇੰਨੀ ਗੱਲ ਸਮਝਾਉਣ ਲਈ ਵੀ ਸਾਨੂੰ ਦੇਖੋ ਤੁਹਾਨੂੰ ਮਨਾਉਣਾ ਪੈ ਰਿਹਾ, ਹਾਲਾਂਕਿ ਕੰਮ ਤੁਹਾਡਾ, ਤੁਹਾਨੂੰ ਚਾਹੀਦਾ ਵੀ ਸਾਡੀ ਰਿਕੁਐਸਟ ਕਰੋ ਵੀ ਤੁਸੀਂ ਰੱਖ ਲਓ, ਮੈਂ ਵੀ ਰਹਿਣਾ ਇੱਥੇ, ਮੇਰਾ ਪੁੱਤ ਠੀਕ ਕਰ ਦਿਓ।
ਨਹੀਂ, ਮੈਂ ਤਾਂ ਸਰ
ਤੇ ਅਸੀਂ ਤੁਹਾਨੂੰ ਰਿਕੁਐਸਟ ਕਰ ਰਹੇ ਹਾਂ।
ਮੈਨੂੰ ਉੱਥੋਂ ਵੀ ਪੰਚਕੂਲੇ ਤੋਂ ਡਾਕਟਰ ਨੇ ਕਿਹਾ ਸੀ ਕਿ ਸਾਨੂੰ ਕੋਆਪਰੇਟ ਕਰੇ ਵੀ ਟ੍ਰੀਟਮੈਂਟ ਅਗਰ ਦਵਾਈ ਦਈਏ ਤੇ ਅਗਰ ਇਹ ਸੁੰਘਣਾ ਬੰਦ ਕਰੇ। ਹੁਣ यहाँ पे आपके पास है ये, इसको वो नहीं मिल रहा है कुछ भी।
ਪਰ ਇਹਨੇ ਕਦੇ ਕੋਈ ਸਾਨੂੰ ਸ਼ੋਅ ਵੀ ਨਹੀਂ ਕੀਤਾ ਇਹੋ ਜਿਹਾ।
ਨਹੀਂ, ਕੋਈ ਸ਼ਿਕਾਇਤ ਨਹੀਂ ਆਈ ਜੀ, ਜਦੋਂ ਆਇਆ ਤਾਂ ਕੋਈ ਸ਼ਿਕਾਇਤ ਨਹੀਂ ਹੈ। ਆਪਣੇ ਆਪ ਵਿੱਚ ਰਹਿੰਦਾ, ਕੋਈ ਖਾਣ ਨੂੰ ਦੇ ਦਿਓ ਖਾ ਲੈਂਦਾ, ਕੋਈ ਕੁਝ ਡਿਮਾਂਡ ਨਹੀਂ ਕਰਦਾ, ਬਿਲਕੁਲ ਠੀਕ ਹੈ। ਔਰ ਤੁਹਾਡੀ ਇੱਕ ਹਫ਼ਤੇ ਦੀ ਸਪੋਰਟ ਹੋਏਗਾ, ਸਾਡੀ ਕਾਉਂਸਲਿੰਗ ਹੋਏਗੀ, ਤੁਹਾਨੂੰ ਵੀ ਗਾਈਡੈਂਸ ਮਿਲੇਗੀ ਅਸੀਂ ਕਿ ਤੁਸੀਂ ਇਹਨੂੰ ਕਿਵੇਂ ਹੈਂਡਲ ਕਰਨਾ ਤੇ ਜਲਦੀ ਰਿਕਵਰ ਕਰ ਜਾਏਗਾ। ਬਾਕੀ ਤੁਹਾਡੀ ਮਰਜ਼ੀ ਹੈ ਜੀ, ਇੱਕ ਹਫ਼ਤਾ ਕਰਕੇ ਦੇਖ ਲਓ ਕੀ ਹੈ, ਤੁਸੀਂ ਆਪ ਹੀ ਕਹੋਗੇ ਹਾਂ ਫਰਕ ਆ ਗਿਆ।
ਚਲੋ ਮੈਂ ਆਂਦਾ ਜੀ ਹਫ਼ਤੇ ਤੱਕ।
ਚਲੋ ਠੀਕ ਹੈ ਰਾਜਕੁਮਾਰ ਜੀ।
नहीं, ऐसा है जी, अगर मैंने कहा था कि संडे को आऊँगा तो आया। ठीक है जी।
ठीक है।
अब देखता हूँ माता मेरे को क्या कहती है।
ਚਲੋ, ਮਾਤਾ ਤਾਂ ਯਹੀ ਕਹਤੀ ਹੈ ਵੀ ਤੇਰਾ ਬੇਟਾ ਲੱਭ ਕੇ ਦਿੱਤਾ ਮੈਂ, ਤੂੰ ਹੁਣ ਬੇਟੇ ਨੂੰ ਠੀਕ ਕਰ ਲੈ। ਮਾਤਾ ਤਾਂ ਇਹੀ ਕਹਿੰਦੀ ਆ।
ਨਹੀਂ, ਕਹਿੰਦੀ ਤਾਂ ਹੈ ਜੀ, ਪਰ ਮੈਂ ਲੱਗਿਆ ਮੈਂ ਬਹੁਤ ਸਾਲ ਮਗਰੋਂ ਹੈ ਜੀ, ਪਹਿਲੇ ਕੰਟੀਨਿਊ ਜਾਂਦਾ ਸੀ ਮੰਦਰ। ਮੈਂ ਇੱਕ ਗੱਲ
ਮੰਦਰ ਨੇ ਤੁਹਾਨੂੰ, ਤੁਸੀਂ 10 ਸਾਲ ਵੀ ਚਲੇ ਜਾਓਗੇ, ਫਲ ਮਹਾਰਾਜ ਨੇ, ਭਗਵਾਨ ਨੇ ਉਦੋਂ ਦੇਣਾ ਤੁਹਾਨੂੰ ਜਦੋਂ ਤੁਹਾਡੀ ਸ਼ਰਧਾ ਪੱਕੀ ਹੈ। ਹੁਣ ਤੁਹਾਡੀ ਸ਼ਰਧਾ ਪੱਕੀ ਸੀ, ਚਾਹੇ ਤੁਸੀਂ 10 ਦਿਨ ਹੀ ਗਏ, ਤੁਹਾਨੂੰ ਤੁਹਾਡਾ ਬੇਟਾ ਦਿੱਤਾ ਉਹਨਾਂ ਨੇ। ਪਰ ਹੁਣ ਜਿਹੜੀ ਚੀਜ਼ ਤੁਹਾਨੂੰ ਦੇਤੀ, ਉਹ ਚੀਜ਼ ਨੂੰ ਤੁਸੀਂ ਛੱਡ ਕੇ ਨਹੀਂ ਨਾ ਜਾ ਸਕਦੇ। ਇਹ ਗੱਲ ਮਾਤਾ ਨੇ ਨਹੀਂ ਕਹੀ, ਇਹ ਤੁਸੀਂ ਕਹਿ ਰਹੇ ਹੋ ਆਪਦੇ ਵੱਲੋਂ।
7 ਮਹੀਨੇ ਹੋ ਗਏ ਜੀ, 7 ਮਹੀਨੇ ਕਰੋ ਹੋ ਗਏ ਨਿਕਲੇ ਹੋਏ ਨੂੰ।
7 ਮਹੀਨਿਆਂ ਬਾਅਦ ਪੁੱਤ ਮਿਲਿਆ ਹੋਵੇ ਤੇ 7 ਮਿੰਟ ਹੋਇਆ ਤੁਹਾਨੂੰ ਹਜੇ ਖੜਿਆਂ ਨੂੰ ਕੋਲੇ।
ਗਲਤ ਹੱਥਾਂ 'ਚ
ਤੁਸੀਂ ਜਾਣ ਦੀ ਗੱਲ ਕਰੀ ਜਾਂਦੇ ਹੋ।
ਕਿਸੇ ਗਲਤ ਹੱਥਾਂ 'ਚ ਪੈ ਗਿਆ ਹੁੰਦਾ, ਪਤਾ ਨਹੀਂ ਇਹਦਾ ਕੀ ਹਾਲ ਹੁੰਦਾ।
ਜੇ ਕਿਸੇ ਗਲਤ ਬੰਦੇ ਦੇ ਹੱਥ ਚਲੇ ਜਾਂਦਾ, ਇਹਨੂੰ ਰੱਖ ਲੈਂਦਾ ਨਾ ਘਰੇ ਕੋਈ ਸਲੇਬ ਬਣਾ ਕੇ, ਗੋਹਾ ਚਕਾਈ ਜਾਂਦਾ ਸਾਰੀ ਉਮਰ। 40-40 ਸਾਲਾਂ ਤੋਂ ਛੁਡਾਏ ਅਸੀਂ ਬੰਦੇ ਇਦਾਂ ਹੀ ਗੋਹਾ ਚੱਕਦੇ। ਇਹ ਤਾਂ ਵਾਹਿਗੁਰੂ ਦੀ ਕਿਰਪਾ ਵੀ ਉਹ ਮਾਤਾ ਰਾਣੀ ਨੇ ਤੁਹਾਡੀਆਂ ਜਿਹੜੀਆਂ ਸੀਗੇ ਮਿੰਨਤਾਂ ਸੁਣ ਲਈਆਂ ਉਹਨੇ। ਸਾਡੇ ਕੋਲ ਰਾਤ ਬਰਾਤੇ ਇੱਥੋਂ ਨਿਕਲ ਜਾਵੇ, ਫਿਰ ਅਗਲੀ ਵਾਰੀ ਤੁਸੀਂ ਆਵੋ, ਅਸੀਂ ਤੁਹਾਨੂੰ ਕਹੀਏ ਤਾਂ ਦੂਏ ਦਿਨ ਹੀ ਚਲਾ ਗਿਆ। ਪਰਸੋਂ ਇੱਥੋਂ ਚੰਗਾ ਭਲਾ ਬੰਦਾ ਪਿੱਛੇ ਉਹ ਚਾਹ ਪੀਣ ਉਤਰਦੇ ਪਿਛਲੇ ਪਾਸੇ ਦੀ ਨਿਕਲ ਗਿਆ। ਕਿੱਥੋਂ ਲੱਭੀ, ਤੜਕੇ ਨਿਕਲ ਗਿਆ ਕਿਤੇ 4 ਕੁ ਵਜੇ। ਜਦੋਂ ਨੇ ਚੈੱਕ ਕੀਤਾ ਵੀ ਬੰਦਾ ਹੈ ਨਹੀਂ, ਪਤਾ ਨਹੀਂ ਕਿੱਥੇ ਦੀ ਕਿੱਥੇ ਪਹੁੰਚ ਜਾਂਦਾ ਬੰਦਾ। ਚਲੋ, ਇਹ ਬਹੁਤ ਵੱਡੀ ਸਮੱਸਿਆ ਜੀ, ਸਾਨੂੰ ਵੀ ਬਹੁਤ ਵਾਰ ਆਉਂਦੀ ਹੈ ਸਮੱਸਿਆ ਵੀ ਅਸੀਂ
ਅਸੀਂ ਲੋਕ ਇਹਨਾਂ
ਜਿੱਥੇ ਜਦੋਂ ਪਰਿਵਾਰ ਲੱਭਦਾ ਸਾਨੂੰ, ਅਸੀਂ ਉਮੀਦ ਕਰਦੇ ਹਾਂ ਵੀ ਹੁਣ ਪਰਿਵਾਰ ਲੱਭ ਗਿਆ ਤਾਂ ਹੁਣ ਸਾਨੂੰ ਬਹੁਤ ਸਪੋਰਟ ਕਰਨਗੇ ਤੇ ਆਪਾਂ ਰਲ ਕੇ ਸਾਹਮਣੇ ਵਾਲੇ ਨੂੰ ਛੇਤੀ ਠੀਕ ਕਰ ਲਾਂਗੇ। ਪਰ ਪਰਿਵਾਰ ਲੱਭਣ ਤੋਂ ਬਾਅਦ ਵੀ ਸਾਨੂੰ ਇਸ ਤਰ੍ਹਾਂ ਮਿੰਨਤਾਂ ਕਰਨੀਆਂ ਪੈਂਦੀਆਂ ਵੀ ਤੁਸੀਂ ਰੁਕ ਜਾਓ ਕੋਲੇ।
ਟ੍ਰੀਟਮੈਂਟ ਹੋਏਗਾ। ਸਪੋਰਟ ਦੀ ਲੋੜ ਹੈ। ਅਸੀਂ ਜੋ ਤੁਹਾਨੂੰ ਗਾਈਡੈਂਸ
ਤੇ ਅੱਜ ਦਾ ਸਮਾਂ ਇਦਾਂ ਦਾ ਵੀ ਇੱਕ ਆਪਣੇ ਬੱਚੇ ਲਈ ਮਾਂ-ਬਾਪ ਤਰਸਦੇ ਆ।
ਰਿਕਵਰ ਹੋ ਜਾਏਗਾ। ਬੋਲੋਗੇ
ਇੱਕ ਬਾਪੂ ਨੂੰ ਉਹਦਾ ਪੁੱਤ ਲੱਭ ਗਿਆ 7 ਮਹੀਨਿਆਂ ਬਾਅਦ ਗੁੰਮਿਆ ਹੋਇਆ।
ਬੱਚੇ ਲਈ ਕੁਰਬਾਨੀ
ਤੇ ਬਾਪੂ ਕਹਿੰਦਾ ਮੇਰੇ ਕੋਲ ਟਾਈਮ ਹੈ ਨਹੀਂ।
ਇਹਦਾ ਵਿਚਾਰੇ ਦਾ ਜੀਵਨ ਪੂਰਾ ਪਿਆ।
ਇਦਾਂ ਹੀ ਬਹੁਤ ਸਾਰੇ ਬਾਪੂ ਆ ਸਾਡੇ ਕੋਲੇ,
ਜੀਵਨ ਪਿਆ ਇਹਦਾ।
ਖੋਲ ਕੇ ਕਰਨ ਵਾਲਾ।
ਉਹਨਾਂ ਦੇ ਪਰਿਵਾਰ ਲੱਭ ਗਏ, ਉਹਨਾਂ ਦੇ ਧੀਆਂ ਪੁੱਤਾਂ ਨਾਲ ਸਾਡੀ ਗੱਲ ਹੁੰਦੀ ਹੈ ਫੋਨ ਤੇ, ਪਰ ਉਹ ਮਿਲਣ ਵੀ ਨਹੀਂ ਆਉਂਦੇ, ਕਹਿੰਦੇ ਸਾਡੇ ਕੋਲ ਟਾਈਮ ਹੈ ਨਹੀਂ।
ਇੱਕ ਹਫ਼ਤੇ ਜਲਦੀ ਜਲਦੀ ਤੁਸੀਂ ਕਹੋਗੇ ਹਾਂ ਵੀ ਹੁਣ ਠੀਕ ਹੋ ਗਿਆ, ਮੈਂ ਲੈ ਜਾਣਾ।
ਇਹਨੂੰ ਕਹਿੰਦੇ ਆ ਕਲਯੁਗ।
ਦੇ ਵਾਸਤੇ ਸਾਲ ਦਿੱਤੇ, ਪਾਲਿਆ ਬੜਾ ਕੀਤਾ।
ਇਹਨੂੰ ਕਹਿੰਦੇ ਆ ਅੱਜ ਦੇ
ਹੁਣ ਰੱਬ ਦੀ ਉੱਪਰ ਵਾਲੇ ਦੀ ਦਇਆ ਨਾਲ
ਲਹੂ ਦੀਆਂ ਤੰਦਾਂ ਜਿਹੜੀਆਂ ਟੁੱਟਦੀਆਂ, ਖੂਨ ਪਾਣੀ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।